ਅਜੀ ਪ੍ਰਧਾਨ ਜੀ ਅੱਜ ਪਿੰਡ ਟੇਲਾ ਦੇ ਵਿੱਚ ਪਹੁੰਚੇ ਨੇ ਤੇ ਕਿਹੜੇ ਸਮਾਂ ਦੇ ਵਿੱਚ ਕਿਹਾ ਜਾਈ। ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਫੋਟੋਬਲਡਾ ਵੱਲੋਂ ਦਵਾਈ ਕਰ ਰਹੇ ਦਾ। ਔਰ ਕਾਫੀ ਵਿਚਾਰ ਚਰਚਾ ਹੋਈ ਇੱਥੇ ਆਪਣੇ ਪਹਿਲਾਂ ਤੋਂ ਹੀ ਪੁਰਾਣੇ ਕਿਸਾਨਾਂ ਜਿਹੜੇ 2000 ਕਰੀਬ 4 ਤੋਂ ਸ਼ੁਰੂ ਹੋਏ ਸੀ। ਔਰ ਉਸ ਤੋਂ ਬਾਅਦ ਕੁਝ ਥੋੜਾ ਜਿਹਾ ਗੈਬ ਰਿਆ ਕਿ ਜਿਹੜਾ ਅੱਜ ਫਿਰ ਪੁਰਾਣੇ ਸਾਥੀ ਆਪਣੇ ਨਾਲ ਸਾਰੇ ਇਕੱਠੇ ਹੋਏ ਆ। ਇਹਦੇ ਵਿੱਚੋਂ ਕਿਸਾਨਾਂ ਦੀਆਂ ਚ ਕਮੇਟੀ ਪੰਜਾਬ ਦੇ ਨਾਂ ਤੇ ਇੱਥੇ ਪਿੰਡ ਦੀ ਇਕਾਈ ਦਾ ਸਰਦਾਰ ਸ਼ਬਜ਼ੀ ਜੇਠ ਸਿੰਘ ਜਿਹੜਾ ਪ੍ਰਧਾਨ ਆ ਉਹ ਆ ਗਿਆ ਉਹਦੇ ਨਾਲ 11 ਮੈਂਬਰੀ ਕਮੇਟੀ ਆ ਜਿਵੇਂ ਦਿਲਜੀਤ ਸਿੰਘ ਆ ਪ੍ਰਤਾਪ ਸਿੰਘ ਕੋਟਲੀਆ ਔਰ ਜਨਰਲ ਸੈਕਟਰੀ ਚਰਨਜੀਤ ਸਿੰਘ ਬਾਜ ਸਿੰਘ ਮਹਿਲ ਸਿੰਘ ਬਲਵਿੰਦਰ ਸਿੰਘ ਚਰਪਜੀਤ ਸਿੰਘ ਲਖਵੀਰ ਸਿੰਘ ਕਰਮਜੀਤ ਸਿੰਘ ਕਾਰ ਸਿੰਘ ਇਹ 11 ਮੈਂਬਰੀ ਕਮੇਟੀ ਬੇਤ ਕਮੇਟੀ ਤੋਂ ਲੈ ਕੇ ਸਾਰੀ ਜਿਹੜੀ ਉਹ ਉਦੀ ਚੋਣ ਹੋਈ ਆ ਔਰ ਜਥੇਬੰਦੀ ਦੇ ਕੁੰਬੇ ਦੇ ਵਿੱਚ ਵਾਧਾ ਹੋਇਆ ਔਰ ਉਹਦੇ ਨਾਲ ਨਾਲ ਜੋ ਪਿੰਡ ਦੇ ਵਿੱਚ ਇੱਥੇ ਕੋਈ ਆਦਬ-ਵਾਦ ਚੱਲਦਾ ਵਾ ਜਾਂ ਹੋਰ ਵੀ ਚੱਲਦਾ ਉਹਦੀ ਵੀ ਸਾਰੀ ਵਿਚਾਰ-ਚਰਚਾ ਹੋਈ ਆ ਉਦੀ ਤੇ ਫੈਸਲਾ ਲਿਆ ਗਿਆ ਕਿ ਜਥੇਬੰਦੀ ਜਿਹੜੀ ਆ ਔਰ ਇਹ ਟੀਮ ਸਾਰੀ ਆ ਜਿਹੜੀ ਵੀ ਪਿੰਡ ਪ੍ਰਤੀ ਔਰ ਪੰਜਾਬ ਪ੍ਰਤੀ ਦੇਸ਼ ਪ੍ਰਤੀ ਇਹ ਇੱਕ ਚੰਗਾ ਸੁਨੇਹਾ ਲੈ ਕੇ ਔਰ ਪਿੰਡ ਤੋਂ ਉਪਰ ਉੱਠ ਕੇ ਔਰ ਚੰਗੇ ਕੰਮ ਕਰਨ ਵਾਸਤੇ ਜਥੇਬੰਦੀ ਉਪਰ ਆਏਗੀ ਇਹ ਪਿੰਡ ਤੋਂ ਚੇਲੇ ਤੋਂ ਸੁਖਦੇਵ ਸਿੰਘ ਨੇ ਸੁਸ਼ਵਾਸ ਦਵਾਇਆ ਪਰ ਜਿਹੜਾ ਵੀ ਕੋਈ ਪਿੰਡਾਂ ਦੇ ਮਸਲੇ ਆ ਜਾਂ ਕੋਈ ਜ਼ਮੀਨਾਂ ਦੇ ਮਸਲੇ ਆ ਉਹਦੇ ਤੇ ਸਾਰਾ ਕੁਝ ਲੇਖਾ ਜੋਖਾ ਵਿਚਾਰ ਚਰਚਾ ਕਰਕੇ ਔਰ ਸਚਾਈ ਦੇ ਆਧਾਰ ਤੇ ਜਿਹੜਾ ਵਾ ਇਹਦੇ ਤੇ ਧਿਆਨ ਦਿੱਤਾ ਜਾਊਗਾ ਔਰ 11 ਦਸੰਬਰ ਨੂੰ ਤਨਤਨ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬਾ ਬਕਾਲਾ ਔਰ ਉਹਨਾਂ ਦੀ ਸ਼ਹਾਦਤ ਤੋਂ ਔਰ ਉਥੇ ਯਾਦ ਕੀਤਾ ਜਾਊਗਾ ਜਿੱਤੇ ਦੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀਆਂ ਜਥੇਬੰਦੀਆਂ ਸਾਰੀਆਂ ਨਸਤ ਨਤਮਸਤਕ ਹੋਣਗੀਆਂ ਔਰ ਉਦੋਂ ਅੱਗੇ ਹੋਰ ਵੀ ਜਿਹੜੇ ਕੋਈ ਮਸਲੇ ਆ ਜਿਵੇਂ ਪੰਜਾਬ ਦੇ ਪ੍ਰਾਈਵੇਟ ਮੀਟਰ ਆ ਜਾਂ ਇਸ ਵੇਲੇ ਸੈਂਟਰ ਜਿਹੜਾ ਵਾ ਉਹਨੇ ਹਰ ਕਸੂਬੇ ਤੋਂ ਜਿਹੜੀ ਸਹਿਮਤੀ ਮੰਗੀ ਆ ਇਹ ਬਿਜਲੀ ਦਾ ਅਦਾਰਾ ਜਿਹੜਾ ਵਾ ਉਹ ਕਾਰਪੇਟ ਘਰਾਣਿਆਂ ਵੱਲ ਨੂੰ ਜਾ ਰਿਹਾ ਹੋਰ بڑے ਵੱਡੇ ਮਸਲੇ ਆ ਜਿਹੜੇ ਪੂਰੇ ਜਿਹੇ ਪੰਜਾਬ ਦੇ ਔਰ ਭਾਰਤ ਦੇ ਉਨਾ ਵਾਸਤੇ ਵੀ ਇਹਨਾਂ ਨੇ ਵਿਸ਼ਵਾਸ ਦਿਵਾਇਆ ਪਰ ਆਉਣ ਵਾਲੇ ਸਮੇਂ 'ਚ ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਨਾਲ ਵਿਸ਼ਵਾਸ ਦਿਵਾਉਂਦੇ ਵੀ ਜੋ ਵੀ ਸਚਾਈ ਦਾ ਇਸ ਪਿੰਡ ਦੇ ਵਿੱਚ ਮਸਲਾ ਹੋਊਗਾ ਉਹਦਾ ਮਸਲਾ ਜਿਹੜਾ ਵਾ ਮੋਢੇ ਨਾਲ ਮੋਢਾ ਲਾ ਕੇ ਔਰ ਇਸ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖਣ ਦਾ ਕੰਮ ਜਾ ਬਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਤੇ ਇਹ ਨਾ ਅਸੀਂ ਬਣਾਇਆ ਤਾਂ ਥੋੜਾ ਮੇਰੀ ਗੱਲ ਸੁਣੋ ਉੱਚੀ ਬੋਲੋ ਮੜਾਇਆ ਤੇ ਹੋਰ ਸਿੰਘ ਨੂੰ ਬੁਲਾ ਦੇ ਵਾਹਿਗੁਰੂ ਜੀ ਕੀ ਫਤਿਹ ਗੁਰਮਖੂ ਅਹੀਂ ਤਾਂ ਬਾਬੇ ਵੀਰਸੋ ਦੇ ਘਰ ਦੇ ਕੂਕਰਿਆਂ ਤੇ ਜਿੱਥੇ ਲੋੜ ਪਊਗਾ ਸੰਗਤ ਦੇ ਵਿੱਚ ਅਹੀਂ ਉੱਥੇ ਡਟ ਕੇ ਖੜੋਵਾਂਗੇ ਤੇ ਜੋ ਵੀ ਕਾਰੋਬਾਰ ਨਾਲ ਸੰਗਤ ਦੇ ਸਾਨੂੰ ਹੁਕਮ ਹੋਊਗਾ ਉਹ ਨਾਲ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਪਿੰਡ ਦੇ ਵਿੱਚ ਮੀਟਿੰਗ ਹੋਈ ਆ ਕਿਸਾਨ ਸੰਘਰਸ਼ ਕਮੇਟੀ ਅਨੁਰਜੀਤ ਸਿੰਘ ਕੋਟ ਬੁੱਢਾ ਦੀ ਕੀ ਕਹਿਣਾ ਚਾਹੁੰਦੇ ਜੀ ਕਹਿਣਾ ਚਾਹੁੰਦੇ ਜੀ ਅਹੀਂ 2004 ਤੋਂ ਤੁਰੇ ਆ ਕਿਸਾਨ ਦੇ ਬੰਦਿਆਂ ਨਾਲ ਹਾਂ ਜੀ ਪਹਿਲਾਂ ਅਹੀਂ ਜਮਰਾਸ ਜਨਾਨੋ ਸਿਕਸ਼ ਕਮੇਟੀ ਪੰਜਾਬ ਸੁਭਰਾ ਗਰੁੱਪਨਾ ਚਤਨਾਸ ਪੰਨੂ ਦਾ ਪ੍ਰਧਾਨ ਆ ਉਹਨੂੰ ਛੱਡ ਕੇ ਅਸੀਂ ਸਰਕਾਰ ਇੰਦਰਜੀਤ ਸਿੰਘ ਕੋਟ ਬੁੱਢੇ ਆਏ ਆ ਤੇ ਇਹ ਜਮਰਾ ਮੈਂਬਰ ਕਮੇਟੀ ਜਿਹਨਾਂ ਦੇ ਜਿਸ ਨੇ ਦੇਸ਼ ਨੂੰ ਪ੍ਰਧਾਨ ਚੁਣਿਆ ਅਸੀਂ ਨਾਲ ਜਮ ਮੀਨੀਅਰ ਸੀਨੀਅਰ ਮੀਤ ਪ੍ਰਧਾਨ ਪ੍ਰਧਾਨ ਸਾਰੇ ਚੁਣ ਕੇ ਅਸੀਂ ਅੱਜ ਤੋਂ ਸਰਕਾਰ ਇੰਦਰਜੀਤ ਸਿੰਘ ਕੋਟ ਬੁੱਢੇ ਦੇ ਨਾਲ ਹਰ ਤਰ੍ਹਾਂ ਦੀ ਸਹਾਇਕ ਮਦਦ ਤੇ ਕਿੱਥੇ ਛੱਡਣਗੇ ਜਾਵਾਂਗੇ ਤਾਂ ਨਾ ਜਾਵੋ ਤੇ ਜਿਸ ਤਨ ਲੋੜ ਕੋ ਉਸ ਚਾਹੀ ਤੇ ਸਾਡੀ ਮਤ ਕਰਨਗੇ ਓਕੇ ਤਾਂ